ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੁੰਗਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸ਼ੇਰੇ ਭਾਜੀ ਹੁਣਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਤੁਹਾਨੂੰ ਦਿਖਾਉਣੀਆਂ, ਇੱਕ ਸੱਜਰ ਸੂਈ ਆ ਤੇ ਇੱਕ ਗੱਭਣ ਤਿਆਰ ਆ ਤੇ ਇੱਕ ਬੱਚੇ ਤੋਂ ਬਿਨਾਂ ਆ। ਤੇ ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਇਹੀ ਹੁੰਦੀ ਆ ਵੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਆਪਣੀ ਚਵਾਈ ਕਰਾ ਲਿਆ ਕਰੋ। ਅਸੀਂ ਕਦੇ ਵੀ ਨਹੀਂ ਵੀਡੀਓ 'ਚ ਕਿੰਨੇ ਵੀ ਜਾਂ ਬਿਨਾਂ ਚਵਾਈ ਤੋਂ ਪਸ਼ੂ ਖੜੋ ਜਾਂ ਕਿਸੇ ਦੀ ਗਰੰਟੀ ਤੇ, ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਖੜੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਜੀ।
ਐਰਕੇ ਬੜੇ ਦਿਨ ਪਾਤੇ ਜੀ।
ਦਿਨ ਭਾਜੀ ਏਦਾਂ ਹੀ ਮਾਲ ਆਉਂਦਾ, ਵੀਰ ਭਰਾ ਇੱਥੇ ਲੋਕਲ ਹੀ ਲੈ ਜਾਂਦੇ ਜੋ।
ਅੱਛਾ,
ਹਾਂਜੀ, ਥੋੜਾ ਜਿਹਾ ਮਾਲ ਹੀ ਭਾਜੀ ਘੱਟ ਲੱਭਣ ਦਿਆ ਜੋ,
ਠੀਕ ਆ। ਹੁਣ ਡਿਮਾਂਡ ਥੋੜੀ ਜ਼ਿਆਦਾ ਹੋ ਗਈ ਹੈ ਤੇ ਪਿੱਛੋਂ ਸਪਲਾਈ ਘੱਟ ਗਈ ਆ।
ਡਿਮਾਂਡ ਜ਼ਿਆਦੀ ਭਾਜੀ। ਹਾਂਜੀ ਹਾਂਜੀ ਹਾਂਜੀ।
ਠੀਕ ਆ, ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ
ਨਾ ਵੀਰ ਜੀ ਆਪਣਾ ਸ਼ਮਸ਼ੇਰ ਸਿੰਘ, ਪਿੰਡ ਪੁੰਗਾ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਪੰਝੱਤਰ ਦੋ ਨੱਬੇ ਇਕਹੱਤਰ ਚਾਰ ਇਕਿਆਸੀ ਜੀ।
ਠੀਕ ਹੈ ਜੀ।
ਹਾਂਜੀ।
ਤੇ ਅੱਜ ਫਿਰ ਹੁਣ ਸ਼ੁਰੂਆਤ ਆ ਸੂਈ ਤੋਂ ਕਰ ਲਈਏ।
ਸੂਈ ਵੈੜ ਹਰ ਭਾਜੀ ਤਾਜੀ ਜੋ, ਦਸ ਬਾਰਾਂ ਦਿਨ ਹੋਏ ਜੋ।
ਅੱਛਾ, ਠੀਕ ਹੈ।
ਦੁੱਧ ਦੂ ਹਰ ਭਾਜੀ ਪੰਦਰਾਂ ਕਿਲੋ, ਚੌਦਾਂ ਕਿਲੋ ਐ ਆਪਣਾ ਠੰਡਾ ਕਰਕੇ ਲੈ ਜਾਓ, ਦੋ ਟਾਈਮ ਤਸੱਲੀ ਕਰਕੇ।
ਅੱਛਾ, ਤਿਆਰ ਹੈ ਜਿਹੜਾ।
ਤਿਆਰ ਭਾਜੀ ਚੌਦਾਂ ਕਿਲੋ ਹੋਊਗਾ।
ਅੱਛਾ,
ਹਾਂਜੀ।
ਬਾਕੀ ਸੂਈ ਸਵਾਈ ਆ, ਮੇਨ ਵਾਧਾ ਹੈ, ਆਪਣੀ ਚਵਾਈ ਕਰਕੇ ਖੜੋ। ਤੇ ਦੁੱਧ ਚਵਾ ਦੋਗੇ ਵੀਰ ਜੀ ਫਿਰ?
ਦੁੱਧ ਭਾਜੀ ਚੌਦਾਂ ਕਿਲੋ ਆਪਣਾ ਕੰਡੇ ਤੇ ਲੈ ਜੇ ਕੋਈ ਚੜਾ ਕੇ ਦੋ ਟਾਈਮ।
ਅੱਛਾ, ਜਿਹੜਾ ਵਾ ਤੇ ਆਹ ਬੱਚਾ ਇਹਦੇ ਮਗਰ ਹੈ ਨਾ, ਵੱਛਾ ਜੇ ਮਗਰ।
ਹਾਂਜੀ ਹਾਂਜੀ, ਵੱਛਾ ਜਮਾ ਮਗਰ। ਹਾਂਜੀ।
ਠੀਕ ਹੈ ਜੀ। ਬਾਕੀ ਥੱਲੇ ਵੀ ਚਲੋ ਸੋਹਣੀ ਬਣੀ ਆ। ਆਹ ਹਵਾਨਾ ਦੇਖ ਸਕਦੇ ਇਹਦਾ ਲਾਗੇ ਤੋਂ। ਬਾਕੀ ਪਛਾਣ ਵੀ ਚੰਗੀ ਆ ਤੇ ਉਸ ਤਰ੍ਹਾਂ ਗਾਂ ਵੀ ਚੰਗੀ ਆ। ਤੇ ਆ ਥਾਣੇ ਦੇ ਦੇਖ ਸਕਦੇ ਲਾਗੇ ਤੋਂ ਚੰਗੇ ਗੈਪ ਤੇ ਦੂਰ ਦੂਰ ਜਿਹੜਾ ਥਾਣੇ।
ਚੋਣ ਚਾਣ ਵੀ ਪੋਲੀ ਵੀਰ ਜੀ।
ਠੀਕ ਹੈ ਜੀ। ਆਹ ਦੇਖ ਸਕਦੇ ਥਾਣਾ ਦਾ ਸਾਈਜ਼ ਗੈਪ। ਤੇ ਮੁੱਲ ਫਿਰ ਰੱਖੀਏ ਵੀ ਜੀ ਇਹਦਾ ਜਾਇਜ਼ ਜਿਹਾ ਹੀ,
ਮੁੱਲ ਵੀਰ ਜੀ ਜਾਇਜ਼ ਹੀ ਇਹਦਾ ਕਰ ਦੇਣਾ ਆਪਾਂ, ਮੁੱਲ ਇਹਦਾ ਜਾਇਜ਼ ਹੀ ਕਰ ਦੇਣਾ ਜੋ।
ਕਿੰਨਾ ਕੁ?
ਮੁੱਲ ਕਰਾਉਣ ਨੂੰ ਭਾਵੇਂ ਪੰਤਾਲੀ ਕਰਾ, ਜਿਹੜੀ ਵੱਛੀ ਦੇਣੀ ਚਾਲੀ ਹਜ਼ਾਰ ਦੇ ਦਾਂਗੇ।
ਅੱਛਾ
ਹਾਂਜੀ, ਕੋਈ ਨਹੀਂ, ਮੌਕੇ ਤੇ ਭਾਜੀ ਫੋਨ ਲਾ ਕੇ ਕਰ ਦਾਂਗੇ ਮਾਨਤਾਨ।
ਅੱਛਾ, ਮੌਕੇ ਤੇ ਮਾਨਤਾਨ ਕਰ ਦੋਗੇ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਹੁਣ ਆਹ ਗੱਭਣ ਆ,
ਇਹ ਗੱਭਣਾ ਦੇ ਭਾਜੀ ਤਿਆਰ ਹੀ ਆ, ਬਸ ਇੱਕ ਅੱਧਾ ਦਿਨ ਲੈਣਾ ਇਹਨੇ।
ਕੋਈ ਦੋ ਚੌਂ ਦਿਨਾਂ ਦੇ ਵਿੱਚ ਵਿੱਚ ਸੂ ਪੈਣਾ ਇਹਨੇ ਹਨਾ।
ਹਾਂਜੀ ਹਾਂਜੀ।
ਬਾਕੀ ਥੱਲਿਓਂ ਚੰਗੀ ਭਰਨ ਦੀ ਆ, ਹੈਗੀ ਜਿਹੜੀ ਕਰੋਸ 'ਚ ਆ। ਕੁਛ ਕੁਛ ਭਲਾ ਵੀ ਹਵਾਨੇ ਤੇ ਪੈਂਦੀਆਂ ਵਾ।
ਤੋਕੜ ਗੱਭਣ।
ਆਹ ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ।
ਹਾਂਜੀ, ਬਾਕੀ ਯਾਰ ਭਾਈ ਥੋੜੀ ਬਹੁਤੀ ਭਾਲ ਵੀ ਪਈ ਜੋ ਇੱਕ ਮਿੰਟ।
ਹਾਂਜੀ, ਤੇ ਉਸ ਤਰ੍ਹਾਂ ਕਿੰਨਾ ਕੁ ਦੁੱਧ ਕਰੀ ਜਾਊਗੀ ਇਹ?
ਹਾਂਜੀ, ਦੁੱਧ ਭਾਜੀ ਉਹਨਾਂ ਨੇ ਪਿਛਲੇ ਸੂਏ ਤੇਈ ਚੌਵੀ ਕਿਲੋ ਚੋਇਆ ਜੋ।
ਅੱਛਾ,
ਐਰਕੀ ਭਾਜੀ ਅਸੀਂ ਬਹੁਤਾ ਨਹੀਂ ਆਂਦੇ, ਇੰਨਾ ਕਰੀ ਜਾਊਗੀ, ਚੌਵੀ ਕਿਲੋ ਕਰੀ ਜਾਊਗੀ, ਚੌਵੀ ਪੱਚੀ ਕਿਲੋ।
ਠੀਕ ਆ।
ਹਾਂਜੀ, ਮੁੱਲ ਬਾਰੇ ਭਾਜੀ ਇਹਦਾ ਫੋਨ ਤੇ ਕਰ ਲਾਂਗੇ, ਕੋਈ ਫੋਨ ਲਾਵੇ, ਜਾਇਜ਼ ਹੀ ਆ ਰੇਟ।
ਤੇ ਇਹਦਾ ਫਿਰ ਮੁੱਲ? ਅੱਛਾ, ਇਹਦਾ ਫੋਨ ਜਾਇਜ਼ ਦੇ ਦੇਣੀ ਆ ਵੀ।
ਹਾਂਜੀ ਭਾਜੀ।
ਠੀਕ ਹੈ ਜੀ।
ਹਾਂਜੀ,
ਤੇ ਬਾਕੀ ਇਹ ਆ ਵੀ ਅਜੇ ਕੁਛ ਕੁਛ ਭਲਾ ਹਵਾਨੇ ਤੇ ਹੈਗੀਆਂ ਵਾ।
ਬਾਕੀ ਜਰਸੀ ਕ੍ਰਾਸ ਜੋ ਜੀ, ਵੱਡੀ ਵੈੜ ਪੂਰੀ।
ਥਣ ਵੀ ਚੰਗਾ ਆ ਇਹਦੇ ਕੋਲ ਵੀ। ਆਹ ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ ਚੰਗਾ ਆ। ਤੇ ਹੁਣ ਇੱਕ ਆਹ ਤੋਕੜੀ ਆ।
ਇਹ ਯਾਰ ਭਾਜੀ ਬੱਚੇ ਤੋਂ ਬਿਨਾਂ ਜੋ।
ਠੀਕ ਆ।
ਹਾਂਜੀ, ਮਹੀਨਾ ਡੇਢ ਹੋ ਗਿਆ ਸੂਈ ਨੂੰ, ਬੱਚਾ ਇਹਦਾ ਮਰ ਗਿਆ ਜੋ।
ਤੇ ਦੁੱਧ ਕਿੰਨਾ ਹੋਣਾ?
ਦੁੱਧ ਭਾਜੀ ਸੱਤ ਕਿਲੋ ਪੱਕਾ ਤਿਆਰ ਹੋਊਗਾ।
ਸੱਤ ਕਿਲੋ ਦੁੱਧ ਜਿਹੜਾ ਕਹਿੰਦੇ ਵੀ ਹੈਗਾ ਹੁਣ। ਹੈਗੀ ਉਸ ਤਰ੍ਹਾਂ ਵੈੜ ਆ ਜੇ।
ਬਾਕੀ ਇਹ ਵੀ ਯਾਰ ਭਾਈ ਠੰਡੀ ਸੀਲ ਜੋ ਵੈੜ, ਚੋਚਾਂ ਨੇ ਬੜੀ ਪੋਲੀ ਲੱਗੀ ਜੋ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਤੇ ਦੁੱਧ ਤਿਆਰ ਮੌਕੇ ਤੇ ਪੂਰਾ ਫਿਰ?
ਦੁੱਧ ਭਾਈ ਸੱਤ ਕਿਲੋ ਤਿਆਰ ਹੋਊਗਾ ਆਪਣਾ ਚੋਲ ਖੜੇ।
ਅੱਛਾ, ਉਸ ਤਰ੍ਹਾਂ ਹੈਗੀ ਠੰਡੀ ਸੀਲ ਆ।
ਉਹ ਡਰਦੀ ਡੁਰਦੀ।
ਉਹਨਾਂ ਥੋੜਾ ਡਰ।
ਹਾਂਜੀ, ਉਦਾਂ ਡਰਦੀ ਡੁਰਦੀ ਹਾਂ।
ਉਸ ਤਰ੍ਹਾਂ ਵੈਸੇ ਡਰਦੀ ਡਰਦੀ ਆ।
ਹਾਂਜੀ,
ਥਣ ਇਹਦੇ ਕੋਲ ਵੀ ਚੰਗਾ ਆ ਉਸ ਤਰ੍ਹਾਂ।
ਠੰਡੀ ਸੀਲ ਆ।
ਆਹ ਦੇਖ ਸਕਦੇ। ਇਹ ਆ ਵੀ ਚਲੋ ਕਿਸੇ ਵੀਰ ਦਾ ਘਰ ਦਾ ਚਾਹ ਪਾਣੀ ਦਾ ਸਾਰੀ ਜਾਊਗੀ।
ਸਾਰੀ ਜਾਊ। ਹਾਂਜੀ ਭਾਜੀ, ਮੁੱਲ ਵੀਰ ਜੀ ਇਹਦਾ ਛੋਟਾ ਜਿਹਾ ਕਰ ਦੇਣਾ ਆਪਾਂ।
ਤੇ ਇਹਦਾ ਮੁੱਲ ਫਿਰ ਕਿੰਨਾ?
ਮੁੱਲ ਜੋ ਮਰੇ ਚੌਦਾਂ ਹਜ਼ਾਰ ਦੇ ਦਈਏ,
ਚੌਦਾਂ ਚੋਂ ਕਰਦਾ ਥੋੜਾ ਪਤਾ ਮੰਨਦਾ ਨਾ।
ਤੇਰਾਂ ਹਜ਼ਾਰ ਦੀ ਭਾਜੀ ਦੇ ਦਾਂਗੇ।
ਅੱਛਾ, ਤੇਰਾਂ ਹਜ਼ਾਰ।
ਬਾਕੀ ਮੌਕੇ ਤੇ ਕੋਈ ਨਹੀਂ ਕਰਦਾ ਮਾਨਤਾਨ।
ਠੀਕ ਹੈ ਜੀ।
ਹਾਂਜੀ, ਬਾਕੀ ਆਪਣੇ ਭਾਜੀ ਸੂਈ ਸਵਾਈ ਹੈ ਜਿਹੜੀ ਗੱਬਣ ਆ, ਚੈੱਕ ਬਾਅਦ ਤਸੱਲੀ ਕਰਕੇ ਇੱਥੇ ਖੜਨਾ।
ਤੇ ਬਾਕੀ ਚਲੋ ਕੋਈ ਫੋਨ ਲਾਵੇ। ਠੀਕ ਹੈ ਜੀ।
ਹਾਂਜੀ।
ਜਿਹੜੀਆਂ ਤੇ ਸੂਈ ਆ ਉਹਦੀ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਗੱਬਣ ਆਪਣੀ ਪਾਸ ਕਰਕੇ ਤੇ ਵੇਚ ਚੱਕ ਕੇ ਖੜੋ ਜੀ।